ਇੱਕ ਵਾਰੀ ਨਾ ਭਾਈ, ਇੱਕ ਪੁਰਾਣੇ ਟਾਈਮ ਦੀ ਗੱਲ ਆ, ਛੱਪੜ 'ਤੇ ਨਾ ਲੋਕ ਜੰਗਲ ਪਾਣੀ ਜਾ ਕੇ ਹੱਥ ਛੱਪੜ 'ਤੇ ਧੋਇਆ ਕਰਦੇ। ਤੇ ਇੱਕ ਦਿਨ ਇੱਕ ਪੰਡਤ ਜੀ ਹੱਥ ਧੋਣ ਲੱਗੇ ਤੇ ਉੱਧਰੋਂ ਇੱਕ ਜ਼ਿਮੀਂਦਾਰ ਆਉਂਦਾ ਸੀਗਾ, ਉਹ ਵੀ ਹੱਥ ਧੋਣ ਲੱਗ ਗਿਆ। ਤੇ ਪੰਡਤ ਜੀ ਨੇ ਆਖਿਆ ਵੀ ਯਾਰ, ਲੰਮਾ ਸਮਾਂ ਹੱਥ ਧੋਣੇ ਆ ਤੇ ਜੱਟ ਜਾ ਕੇ ਗੱਲ ਕਰੂ ਪਿੰਡ 'ਚ ਵੀ ਇਹ ਪੰਡਤ ਤਾਂ ਬਹੁਤ ਸਫਾਈ ਰੱਖਦਾ, ਬੜੇ ਹੱਥ ਧੋਂਦਾ ਬਹੁਤ ਗੌਰ ਨਾਲ। ਤੇ ਉਧਰੋਂ ਜੱਟ ਧੋਣ ਲੱਗ ਗਿਆ, ਜੱਟ ਦੇ ਮਨ 'ਚ ਵੀ ਇਹ ਆ ਗਿਆ ਵੀ ਮੈਂ ਵੀ ਯਾਰ ਲੰਮਾ ਸਮਾਂ ਹੱਥ ਧੋਵਾਂ, ਕਿਤੇ ਪੰਡਤ ਨੂੰ ਐਂ ਨਾ ਹੋ ਜੇ ਵੀ ਇਹਨੂੰ ਹੱਥ ਹੀ ਨਹੀਂ ਧੋਣੇ ਆਉਂਦੇ। ਤੇ ਭਾਈ ਜਦੋ ਜਦੀ ਦੋਨੇ ਹੱਥ ਧੋਈ ਗਏ, 10 ਮਿੰਟ, 15 ਮਿੰਟ ਬੀਤ ਗਏ, ਨਾ ਜੱਟ ਉੱਠਣ ਦਾ ਨਾਂ ਲਵੇ, ਨਾ ਲਾਲਾ ਆਪਣਾ ਪੰਡਤ ਉੱਠਣ ਦਾ ਨਾਂ ਲਵੇ। ਉਹਨੂੰ ਐਂ ਸੀ ਵੀ ਜੇ ਇਹ ਉੱਠ ਖੜ੍ਹਿਆ ਤਾਂ ਮੇਰੀ ਹੇਠੀ ਹੈ, ਜੇ ਇਹ ਉੱਠ ਖੜ੍ਹਿਆ ਤੇ। ਤੇ ਪੰਡਤ ਨੇ ਆਪਦੇ ਮੁੰਡੇ ਨੂੰ ਆਵਾਜ਼ ਮਾਰੀ ਤੇ ਕਹਿੰਦਾ, ਪੁੱਤ ਐਂ ਕਰੀਂ, ਮੈਨੂੰ ਤਾਂ ਹੋ ਸਕਦਾ ਅੱਜ ਰਾਤ ਪੈ ਜੇ, ਕਵੇਲਾ ਪੈ ਜੇ, ਅੱਜ ਸ਼ਾਮ ਦੀ ਆਰਤੀ ਤੇਰੇ ਚਾਚੇ ਨੂੰ ਕਹੀਂ ਕਰ ਲਵੇ ਮੰਦਰ 'ਚ, ਤੇ ਜੇ ਕੱਲ੍ਹ ਨੂੰ ਵੀ ਲੋੜ ਪਈ ਤਾਂ ਤੇਰੇ ਤਾਏ ਨੂੰ ਬੁਲਾ ਲਈਂ, ਉਹ ਆਰਤੀ ਕਰ ਲੂਗਾ ਮੰਦਰ 'ਚ। ਵੀ ਇੱਕ ਦਿਨ ਦਾ ਪਲਾਨ ਬਣਾ ਕੇ ਤੇ ਪੰਡਤ ਨੇ ਦੱਸਤਾ, ਜੱਟ ਨੂੰ ਸੁਣਾ ਤਾ ਵੀ ਮੈਂ ਤਾਂ ਤਿਆਰੀ 'ਚ ਆਂ। ਤੇ ਜੱਟ ਨੇ ਵੀ ਆਪਦੇ ਮੁੰਡੇ ਨੂੰ ਸੱਦ ਲਿਆ, ਕਹਿੰਦਾ, ਓਏ ਮੁੰਡਿਆ, ਉਰੇ ਆ। ਕਹਿੰਦਾ, ਐਂ ਕਰੀਂ, ਹਾੜ੍ਹੀ ਵੇਲੇ ਤਾਂ ਆਪਦੇ ਮਾਮੇ ਸੱਦ ਲਈਂ ਤੂੰ, ਤੇ ਗਾਹਾਂ ਸਾਉਣੀ ਵੇਲੇ ਤੂੰ ਆਪਦੀਆਂ ਭੂਆ ਨੂੰ ਕਹਿ ਦੀਂ, ਫੁੱਫੜ ਵਰਗੇ ਆ ਜਾਣਗੇ ਤੇਰੇ। ਪੰਡਤ ਜੀ ਉੱਠ ਕੇ ਭੱਜ ਗਏ, ਕਹਿੰਦਾ, ਭਾਵੇਂ ਇਹਦਾ ਸਾਲ ਦੀ ਤਿਆਰੀ ਕਰ ਲਈ ਇਕੱਠੀ, ਇਹਦੇ ਨਾਲ ਨਹੀਂ ਕੋਈ ਜਿੱਤ ਸਕਦਾ। ਇਹਦਾ ਪਰਿਣਾਮ ਇਹੀ ਨਿਕਲਦਾ ਵੀ ਪਿਆਰ ਨਾਲ ਤਾਂ ਭਾਵੇਂ ਸਾਡੀ ਕੋਈ ਜਾਨ ਲੈ ਲੇ, ਤੇ ਜਦੋਂ ਅਸੀਂ ਅੜ ਜਾਂਦੇ ਹਾਂ, ਫਿਰ ਅਸੀਂ ਲੰਮਾ ਸਮਾਂ ਹੀ ਅੜ ਜਾਂਦੇ ਹਾਂ। ਜਿਵੇਂ ਮੋਦੀ ਦੇ ਮੂਹਰੇ ਅੜ ਗਏ ਸੀ ਨਾ, ਸਾਲ ਬੈਠੇ ਰਹੇ, 1.5 ਸਾਲ, ਭਾਵੇਂ 5 ਸਾਲ ਬਿਠਾਈ ਰੱਖਦਾ। ਫਿਰ ਅੜ ਜਾਂਦੇ ਹਾਂ ਤਾਂ ਫਿਰ ਅੜ ਜਾਂਦੇ ਹਾਂ।